ਸਤਿਕਾਰਯੋਗ ਸਾਥੀਓ, ਆ ਹੁਣੇ ਹੁਣੇ ਕੁਝ ਸਮਾਂ ਪਹਿਲਾਂ ਇੱਕ ਜਾਣਕਾਰੀ ਮਿਲੀ ਹੈ ਕਿ ਸਰਕਾਰ ਨੇ ਆਪਦਾ ਅਸਲੀ ਰੰਗ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤਮਾਲਾ ਪ੍ਰਾਜੈਕਟ, Punjab ਦੇ ਵਿੱਚ ਜਿਹੜੀਆਂ ਭਾਰਤਮਾਲਾ ਪ੍ਰਾਜੈਕਟ ਹਾਈਵੇ ਕੱਢੀਆਂ ਜਾ ਰਹੀਆਂ ਨੇ, ਉਹਨਾਂ ਦੇ ਨਾਲ ਕਈ ਵਾਰ ਸਰਕਾਰ ਨਾਲ ਤੇ ਅਧਿਕਾਰੀਆਂ ਨਾਲ ਗੱਲਬਾਤ ਤੇ ਅਸੀਂ ਪਏ ਹਾਂ। ਸਾਡੀ ਗੱਲਬਾਤ ਦੇ ਵਿੱਚ ਉਹ ਕਦੇ ਵੀ ਆਪਦੀ ਗੱਲ ਨੂੰ ਜਾਇਜ਼ ਨਹੀਂ ਠਹਿਰਾ ਸਕੇ। ਸਾਡੀ ਗੱਲ ਪ੍ਰਵਾਨ ਕਰਨੀ ਪਈ ਹੈ ਵੀ ਹਾਂ, ਇਹ ਠੀਕ ਹੈ ਕਿ ਜ਼ਮੀਨਾਂ ਕਿਸਾਨਾਂ ਦੀਆਂ ਨੇ ਤਾਂ ਰੇਟ ਵੀ ਕਿਸਾਨਾਂ ਦਾ ਹੋਊਗਾ। ਜਿਹੜੀ ਕੰਟਰੈਕਟ ਕਰਨ ਵਾਲੀ ਕੰਪਨੀ ਹੈ, ਉਹ ਕਿਸਾਨਾਂ ਤੋਂ ਉਹਨਾਂ ਦੇ ਮੰਗੇ ਰੇਟ, ਜਿਹੜੇ ਰੇਟ ਵਾਜਬ ਰੇਟ ਨੇ, ਉਹ ਰੇਟ ਦੇ ਕੇ ਜ਼ਮੀਨਾਂ ਹੀ ਹਾਸਲ ਕਰ ਸਕਦੀ ਹੈ। ਪਰ ਸਰਕਾਰ ਪੂਰੀ ਧੱਕੜਸ਼ਾਹੀ ਨਾਲ ਕਿਸਾਨਾਂ ਤੋਂ ਉਹ ਜ਼ਮੀਨਾਂ ਰੋਕ ਰਹੀ ਸੀ ਤੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ, ਲਗਾਤਾਰ ਕਿਸਾਨਾਂ ਨਾਲ ਖੜੇ ਹਾਂ। ਪਰ ਅੱਜ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਹੈ। ਉਸ ਸਮੇਂ ਜਦੋਂ ਅਸੀਂ ਇੱਕ ਐਮਰਜੈਂਸੀ ਮੀਟਿੰਗ ਦਿੱਲੀ ਚੰਡੀਗੜ੍ਹ ਮੋਰਚਾ ਲਾਉਣ ਵਾਸਤੇ ਸੱਦੀ ਹੋਈ ਸੀ, ਸਾਰੇ ਆਗੂ ਸਾਡੇ ਮੀਟਿੰਗ 'ਚ ਬੈਠੇ ਸੀ, ਪਿੱਛੋਂ ਕਿਸਾਨਾਂ ਤੇ ਅਟੈਕ ਕਰਕੇ ਉਹਨਾਂ ਨੂੰ ਥਾਣਿਆਂ 'ਚ ਡੱਕਿਆ ਹੋਇਆ। ਭਾਵੇਂ ਸਰਕਾਰ ਨੇ ਇੱਕ ਇਹ ਚੈਲੰਜ ਕਰਤਾ ਵੀ ਅਸੀਂ ਧੱਕੇ ਨਾਲ ਜ਼ਮੀਨਾਂ ਰੋਕਾਂਗੇ ਤੁਹਾਡੀਆਂ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਖਬਰਦਾਰ ਹੋਵੇ ਇਸ ਗੱਲ ਤੋਂ, ਕਦੇ ਕਿਸੇ ਦੇ ਧੱਕੇ ਨਹੀਂ ਪੁੱਗਦੇ ਹੁੰਦੇ। ਸਾਡੇ ਕਿਸਾਨ, ਪਹਿਲੀ ਗੱਲ ਤਾਂ ਇਹ ਵੀ ਅਸੀਂ ਭਾਰਤਮਾਲਾ ਪ੍ਰਾਜੈਕਟ ਦੀਆਂ ਸੜਕਾਂ ਨੂੰ ਵਾਸਤੇ ਜ਼ਮੀਨਾਂ ਦੇਣਾ ਹੀ ਨਹੀਂ ਚਾਹੁੰਦੇ। ਜੇ ਤੁਸੀਂ ਲੈਣੀਆਂ ਨੇ ਤਾਂ ਘੱਟੋ ਘੱਟ ਕਿਸਾਨਾਂ ਨੂੰ ਸੈਟੀਸਫਾਈ ਤਾਂ ਕਰਨਾ ਚਾਹੀਦਾ ਤੁਹਾਨੂੰ, ਉਹਨਾਂ ਦੇ ਪੂਰੇ ਰੇਟ ਤਾਂ ਦੇਣੇ ਚਾਹੀਦੇ ਨੇ। ਤੁਸੀਂ ਸੜਕਾਂ ਕੱਢ ਰਹੇ ਹੋ, ਖੇਤਾਂ ਦੇ ਵਿਚਾਲ ਦੀ ਅੱਧਾ ਖੇਤ ਉੱਧਰ ਰਹਿੰਦਾ, ਅੱਧਾ ਖੇਤ ਉੱਧਰ ਰਹਿੰਦਾ, ਨਾ ਰਸਤਿਆਂ ਦੀ ਸੈਟਲਮੈਂਟ, ਨਾ ਪਾਣੀ ਦੀ ਸੈਟਲਮੈਂਟ, ਫਿਰ ਵੀ ਤੁਸੀਂ ਧੱਕੇ ਨਾਲ ਕਿਸਾਨਾਂ ਤੋਂ ਜ਼ਮੀਨ ਲੈਣ ਵਾਸਤੇ ਕਿਸਾਨਾਂ ਨੂੰ ਐਗਰੀ ਕਰ ਲਿਆ ਤੇ ਰੇਟ ਅਜੇ ਵੀ ਉਹਨਾਂ ਦੇ ਨਹੀਂ ਮਿਲ ਰਹੇ। ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਣਾ। ਨਾ ਚੰਡੀਗੜ੍ਹ ਦੇ ਮੋਰਚੇ ਨੇ ਲੱਗਣੋਂ ਰੁਕਣਾ, ਨਾ ਕਿਸਾਨਾਂ ਨੇ ਵਿਰੋਧ ਕਰਨੋਂ ਰੁਕਣਾ। ਤੁਸੀਂ ਅੱਜ ਸੈਂਕੜੇ 2 ਦਰਜਨ ਫੜ ਲਏ ਹੋਣੇ, 3 ਦਰਜਨ ਫੜ ਲਏ ਹੋਣੇ ਕਿਸਾਨ, ਕੱਲ੍ਹ ਨੂੰ ਸੈਂਕੜੇ ਹੋਰ ਆ ਜਾਣਗੇ, ਜੇਲ੍ਹਾਂ ਤੁਹਾਡੇ ਪਹਿਲਾਂ ਹੀ ਥਾਂ ਨਹੀਂ। ਇਸ ਕਰਕੇ ਅਸੀਂ ਤੁਹਾਨੂੰ Punjab ਸਰਕਾਰ ਨੂੰ ਕੰਨ ਕਰਕੇ ਸੁਣਨ ਦੀ ਗੱਲ ਕਰਦੇ ਹਾਂ ਇਹ ਭਾਈ ਇਹ ਵਿਰੋਧ ਚੱਲਣਾ ਨਹੀਂ। ਜਿੰਨਾ ਚਿਰ ਤੁਸੀਂ ਕਿਸਾਨਾਂ ਦੀ ਸਰਕਾਰ ਕਹਾਉਣ ਵਾਲੀ ਸਰਕਾਰ ਜਿਹੜੀ ਕਹਿੰਦੇ ਸੀ ਵੀ ਕਿਸਾਨਾਂ ਦੀ ਸਰਕਾਰ ਆਵੇ, ਤੁਸੀਂ ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਨੱਪ ਕੇ ਜੇਲ੍ਹਾਂ 'ਚ ਬੰਦ ਕਰਕੇ, ਥਾਣਿਆਂ 'ਚ ਬੰਦ ਕਰਕੇ ਧੱਕੇ ਨਾਲ ਜ਼ਮੀਨਾਂ ਖੋਹਣ ਦੀ ਰਾਹ ਤੇ ਤੁਰੋਗੇ ਤਾਂ ਇਹਦੀ ਕੀਮਤ ਤਾਂ ਤੁਹਾਨੂੰ ਉਤਾਰਨੀ ਪੈਣੀ। ਇਸ ਕਰਕੇ ਅਸੀਂ ਸਰਕਾਰ ਨੂੰ ਦੁਬਾਰਾ ਫੇਰ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਰਾਹ ਛੱਡ ਦੇਵੇ, ਨਹੀਂ ਫਿਰ ਠੀਕ ਹੈ, ਤੁਹਾਡਾ ਆਪਣਾ ਰਾਹ ਹੈ, ਸਾਡਾ ਆਪਣਾ ਰਾਹ ਹੈ, ਤੁਸੀਂ ਸਰਕਾਰ ਵਾਲੇ ਹੋ, ਅਸੀਂ ਗਰੀਬ ਲੋਕ ਹਾਂ, ਠੀਕ ਹੈ, ਅਸੀਂ ਆਪਦੀ ਵਾਹ ਲਾਵਾਂਗੇ, ਤੁਸੀਂ ਆਪਦੀ ਵਾਹ ਲਾਓ। ਤੇ ਅਸੀਂ ਸਮਝਦੇ ਹਾਂ ਵੀ ਇਹ ਧੱਕਾ ਜਮਹੂਰੀਅਤ ਤੇ ਲੋਕਤੰਤਰ ਦਾ ਘਾਣ ਕਰ ਰਹੇ ਹੋ ਤੁਸੀਂ, ਜਿਹਦੀ ਕੀਮਤ ਉਤਾਰਨ ਵਾਸਤੇ ਤੁਸੀਂ ਤਿਆਰ ਹੋ। ਅਸੀਂ ਇਹ ਵਿਰੋਧ ਕਰਦੇ ਹਾਂ।